ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਜੀ। ਤਰੀਕ ਹੈਗੀ ਅੱਜ 2 ਤਰੀਕ ਤੇ 9ਵਾਂ ਮਹੀਨਾ ਤੇ 2024, ਦਿਨ ਸੋਮਵਾਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੇ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਤੁਹਾਡੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਜੀ।
ਨਾਮ ਬਾਈ ਜੀ ਦਾਰਾਦਾਰ ਜੀ, ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਆ ਬਾਈ, ਜਿਹੜਾ ਵੈੜ ਵਿਕਾਊ ਕੀਤੀ ਹੈ ਜੀ, ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜੇ ਸੂਏ ਸੂਈ ਦੀ ਹੈ ਜੀ, 2.5 ਮਹੀਨੇ ਨੂੰ ਸੂਈ ਨੂੰ ਹੋ ਗਏ।
ਠੀਕ ਆ ਜੀ।
ਤੇ 24 ਤਰੀਕ ਦਾ ਸੀਮਨ ਲੱਗਿਆ ਜਰਸੀ ਦਾ ਜੀ, 50075 ਦਾ।
ਠੀਕ ਆ ਜੀ। ਠੀਕ ਆ ਜੀ, ਹੈਗਾ ਰਿਕਾਰਡ ਆਪਣੇ ਕੋਲੇ ਦਾ?
ਤੇ ਇਸ ਵਾਰ ਹਾਂਜੀ ਹੈਗਾ, ਸੀਮਨ ਹੈਗਾ, ਆਪਣੇ ਰਿਕਾਰਡ ਰੱਖੇ ਵੇ ਆ।
ਠੀਕ ਆ ਜੀ।
ਤੇ 13 ਲੀਟਰ ਦੁੱਧ ਦਾ ਥੱਲੇ ਦੇ ਜੀ।
ਠੀਕ ਆ ਜੀ, ਕੰਡੇ ਮਾਰਨ ਵਾਲਾ ਜਮਾ?
ਕੰਡੇ ਵਾਲਾ 12 ਕਿਲੋ ਚਾਰ ਡੰਗ ਜੋਖਲੇ ਵਾਲੇ ਥੱਲੇ।
ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਹਾਂਜੀ।
ਲਓ ਵੀ ਦੋਸਤੋ, ਬਾਈ ਆਂਦਾ ਵਾ ਬਈ ਆਪਣਾ ਗਾਂ ਤੋਂ 13 ਕਿਲੋ, ਪਰ ਆਪਾਂ 12 ਕਿਲੋ ਭਲਾ ਚਾਰ ਟਾਈਮ ਚੋਲਿਓ। 2.5 ਮਹੀਨੇ ਦੀ ਸੂਈ ਵੀ ਆ, ਕੱਦ ਕਾਠ ਵੱਡਾ ਹੀ ਆ, ਥਣ ਹਵਾਨਾ ਸੋਹਣਾ ਤੁਸੀਂ ਦੇਖ ਸਕਦੇ ਹੋ। ਕੁਆਲਿਟੀ ਵੈੜ ਦੀ ਬਹੁਤ ਚੰਗੀ ਹੈਗੀ, ਘਰੇਲੂ ਪਰਿਵਾਰ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਸਮਝ ਭਲੀ ਵੀ ਚੰਗੀ ਹੈਗੀ। ਦੁੱਧ ਹੈਗਾ 13 ਕਿਲੋ, ਪਰ ਤੁਸੀਂ 12 ਕਿਲੋ ਆਪਦਾ ਕੰਡਾ ਮਾਰ ਕੇ ਦੋ ਟਾਈਮ ਤੁਸੀਂ ਲਿਜਾ ਸਕਦੇ ਹੋ। ਲੈ ਚੱਲ ਬਾਈ। ਫੇਸ ਕੁਆਲਿਟੀ ਸੋਹਣੀ ਆ, ਚਮਕ ਚੁਮਕ ਅੱਛੀ ਚ ਬਹੁਤ ਆ, ਥਣ ਬਹੁਤ ਸੋਹਣਾ ਲੱਗਿਆ ਥੀ ਚਵਾਈ ਵਾਲਾ। ਬਾਈਆਂ ਦਾ ਵੀ 24 ਤਰੀਕ ਦਾ ਸੀਮਨ ਲੱਗਿਆ ਹੋਇਆ, ਸਟਰਾ ਆਪਣੇ ਕੋਲ ਹੈਗਾ, ਜਰਸੀ ਦਾ ਸੀਮਨ ਲਵਾਇਆ ਹੋਇਆ ਵਾ। ਬਾਕੀ ਜਿਹੜੇ ਵੀਰ ਤੇ ਪਸੰਦ ਆਉਂਦੀ ਆ, ਤੁਸੀਂ ਬਾਈ ਤੋਂ ਸਟਰਾ ਲੈ ਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ। ਕੱਦ ਕਾਠ ਵੱਡਾ ਹੀ ਆ, ਥਣ ਹਵਾਨਾ ਬਹੁਤ ਸੋਹਣਾ ਵਾ ਤੇ ਦੇਖ ਸਕਦੇ ਹੋ। ਇੱਕ ਮਾੜੀ ਜੀ ਫੋਟ ਜੀ ਆ ਗਈ, ਇਹ ਆਮ ਨਾਰਮਲ ਇਹਦੇ ਵਿੱਚ ਚੱਲਦੀ ਨਹੀਂ ਹੁੰਦੀ ਗੀ ਇਹ। ਫੇਸ ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ। ਦੂਜਾ ਸੂਆ ਸੂਈ ਵੀ ਹੈ ਬਾਈ ਇਹ?
ਹਾਂਜੀ, ਦੂਜਾ।
ਦੂਜਾ ਸੂਆ ਸੂਈ ਆ, ਤੀਜੇ ਲਈ ਸੀਮਨ ਲੱਗਿਆ ਹੋਇਆ ਵਾ। ਥਣਾਂ ਦੀ ਤੁਸੀਂ ਵਿੱਥੀ ਚੈੱਕ ਕਰ ਲਓ, ਥਣਾਂ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣਾ ਥਣ ਆ। ਦੁੱਧ ਆ ਜਿਹੜਾ ਉਹ 13 ਕਿਲੋ ਆ, ਥੋੜਾ ਮੇਰਾ ਉਪਰਾ ਕਰਦੀ ਹੈਗੀ। ਔਰ ਠੰਡੀ ਸੀਲ ਆ ਬਾਈ ਜਮਾਂ ਚਵਾਈ ਚ?
ਹਾਂ ਹਾਂ, ਵਧੀਆ ਵਧੀਆ ਵੀਰੇ।
ਉਹ ਤੋਂ ਠੰਡੀ ਸੀਲ ਆ ਚਵਾਈ ਥੋੜਾ ਜਿਹਾ। ਬਾਈ ਦੇ ਘਰ ਕੋਈ ਆਉਂਦਾ ਜਾਂਦਾ ਨਹੀਂ ਹੈ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਤਾਂ ਥੋੜ੍ਹਾ ਪਸ਼ੂ ਉਪਰਾ ਵੀ ਕੈਮਰੇ ਦਾ ਕਰ ਜਾਂਦਾ ਵਾ। ਮੁੱਲ ਬਾਈ ਇਹਦਾ?
ਮੁੱਲ 33,000 ਰੁਪਏ ਜੀ।
ਵਿੱਚੋਂ ਮਾਣ ਤਾਣ ਕੁਛ?
ਮਾਨਤਾਨ ਕਰ ਦਾਂਗੇ ਜੀ।
ਦੋਸਤੋ, 33,000 ਰੁਪਈਆ ਮੁੱਲ ਆ ਬਾਈਆਂ ਦਾ, ਵਿੱਚੋਂ ਕੁਛ ਮਾਣ ਤਾਣ ਕਰ ਦਿਆਂਗੇ। ਕੱਦ ਵੈੜ ਤੋਂ ਚੈੱਕ ਕਰ ਲਓ ਬਾਈ ਦੇ ਮੋਢੇ ਤੱਕ ਆਉਂਦੀ ਵੈੜ ਦਾ ਕੱਦ ਵੱਡਾ ਹੀ ਆ, ਫੇਸ ਕੁਆਲਿਟੀ ਸੋਹਣੀ ਹੈਗੀ, ਬੋਡੀ ਸਟਰਕਚਰ ਵੀ ਚੰਗਾ ਵਾ, ਸਮਝ ਭਲੀ ਬਹੁਤ ਚੰਗੀ ਆ। 13 ਕਿਲੋ ਦੁੱਧ ਹੈਗਾ, 24 ਤਰੀਕ ਦਾ ਸੀਮਨ ਲੱਗਿਆ ਵਾ ਇਹਦੇ। ਬਾਕੀ ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਬਾਈ ਕਹਿੰਦਾ ਭਲਾ ਦੋ ਟਾਈਮ ਭਲਾ ਚਾਰ ਟਾਈਮ ਤੋਂ ਤਸੱਲੀ ਤੁਸੀਂ ਕਰ ਸਕਦੇ ਹੋ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।
ਨੰਬਰ ਦੱਸ ਕੇ।